ਦੂਸਰੀ ਵੰਡ ਹੈ ਜੀ, ਜਦੋਂ ਅਠਾਰਾਂ ਸੌ ਉਣੰਜਾ ਤੋਂ ਬਾਅਦ ਇੱਥੇ ਬ੍ਰਿਟਿਸ਼ ਸਰਕਾਰ ਦਾ ਕਬਜ਼ਾ ਹੋ ਗਿਆ, ਅੰਗਰੇਜ਼ ਦਾ, ਤੇ ਅੰਗਰੇਜ਼ ਨੇ ਸਿੱਖਾਂ ਨੂੰ ਦੋ ਸਾਲ ਦੋ ਸੌ ਸਾਲ ਹੈ ਜਿਹੜਾ ਉਹ ਪੜ੍ਹਦੇ ਰਹੇ ਆ। ਪਹਿਲਾਂ ਸਿੱਖਾਂ ਦੀ ਮਾਨਸਿਕਤਾ ਨੂੰ ਚੰਗੀ ਤਰ੍ਹਾਂ ਉਹਨਾਂ ਨੇ ਪੜ੍ਹ ਲਿਆ ਸੀ ਵੀ ਸਿੱਖਾਂ ਨੂੰ ਕਿਵੇਂ ਗੁਲਾਮ ਰੱਖਿਆ ਜਾ ਸਕਦਾ ਹੈ।
ਹੂੰ ਹੂੰ
ਗੁਰਦੁਆਰਿਆਂ ਦੇ ਵਿੱਚ ਉਹਨਾਂ ਨੇ ਆਪਦੇ ਸੈੱਟ ਕਰਤੇ, ਮਹੰਤ ਸੈੱਟ ਕਰਤੇ, ਆਪਦਾ ਸਿਸਟਮ ਹੈ ਜਿਹੜਾ ਜਿੱਥੋਂ ਤਾਕਤ ਮਿਲਣੀ ਹੈ, ਜਿਹੜੀ ਸਾਡੀ ਅਰਦਾਸ ਹੈ ਰਾਜ ਕਰੇ ਖਾਲਸੇ ਦੀ, ਉਹਨੂੰ ਖਤਮ ਕਰਨ ਦਾ ਤਹੱਈਆ ਕਰਕੇ।
ਹੂੰ
ਤੇ ਅੰਗਰੇਜ਼ ਜਿਹੜੇ ਮਾੜੇ ਮੋਟੇ ਸਰਦਾਰ ਸੀ ਉਦੋਂ, ਜਿਨ੍ਹਾਂ ਤੋਂ ਕੋਈ ਸੀਗਾ, ਉਹਨਾਂ ਨੂੰ ਮਾੜੀਆਂ ਮੋਟੀਆਂ ਇਹਨਾਂ ਨੇ ਪਦਵੀਆਂ ਦੇ ਦਿੱਤੀਆਂ, ਜਿਵੇਂ ਜੈਲਦਾਰ ਹੈ, ਸਫੈਦ ਪੋਸ਼ ਹੈ, ਸਾਰੇ ਆਪਦੇ ਵੱਲ ਕਰਕੇ। ਜਿਹੜਾ ਇੱਥੇ ਕੋਈ ਮੂਵਮੈਂਟ ਨਹੀਂ ਉੱਠੀ।
ਹੂੰ
ਉੱਠੀ ਜੇ ਤਾਂ ਉੱਨੀ ਸੌ ਬਾਰਾਂ ਦੇ ਵਿੱਚ।
ਹੂੰ
ਸਭ ਤੋਂ ਪਹਿਲੀ ਇੱਕ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਛੋਟੀ ਜਿਹੀ ਮੂਵਮੈਂਟ ਉੱਠੀ ਸੀ, ਬੜੀ ਮਾਈਨਰ ਜੀ, ਛੋਟੀ ਜੀ, ਪਗੜੀ ਸੰਭਾਲ ਜੱਟਾ, ਉੱਨੀ ਸੌ ਸੱਤ ਦੇ ਵਿੱਚ।
ਹੂੰ ਹੂੰ ਹੂੰ
ਉਹ ਇਹ ਸਮੇਂ ਦੀਆਂ ਸਰਕਾਰਾਂ ਵਾਸਤੇ ਇਹੋ ਜਿਹੀਆਂ ਮੂਵਮੈਂਟਾਂ ਨੂੰ ਕੁਚਲ ਦੇਣਾ ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ।
ਹੂੰ
ਪਰ ਅੰਗਰੇਜ਼ ਚਤਰ ਸੀ, ਜੇ ਪੰਜਾਬ ਇੱਕ ਰਹੇਗਾ, ਪੰਜਾਬ ਦੀ ਧਰਤੀ ਇੱਕ ਰਹੇਗੀ, ਤਾਂ ਇੱਥੇ ਕੋਈ ਵੀ ਮੂਵਮੈਂਟ ਕਿਸੇ ਟਾਈਮ ਵੀ ਮਤਲਬ ਖੜੀ ਹੋ ਸਕਦੀ ਹੈ ਤੇ ਸਾਨੂੰ ਖਤਰਾ ਹੋ ਸਕਦਾ ਹੈ।
ਹੂੰ
ਇਸ ਕਰਕੇ ਉਹਨਾਂ ਨੇ ਸੋਚਿਆ, ਜਦੋਂ ਕਲਕੱਤੇ ਤੋਂ ਰਾਜਧਾਨੀ ਦਿੱਲੀ ਬਣਾਇਆ ਗਿਆ ਉੱਨੀ ਸੌ ਬਾਰਾਂ ਦੇ ਵਿੱਚ, ਸਭ ਤੋਂ ਪਹਿਲਾ ਕੰਮ ਹੈ ਜਿਹੜਾ ਕਲਕੱਤੇ ਤੋਂ ਰਾਜਧਾਨੀ ਦਿੱਲੀ ਲਿਆਂਦੀ ਜਾ ਰਹੀ ਸੀ, ਤੇ ਨਾਲ ਦੀ ਨਾਲ ਸਭ ਤੋਂ ਪਹਿਲਾਂ ਪੰਜਾਬ ਬਣਨ ਦਾ ਕੰਮ ਕੀਤਾ ਤੇ ਇੱਕ ਅਕਤੂਬਰ ਉੱਨੀ ਸੌ ਬਾਰਾਂ ਨੂੰ ਦਿੱਲੀ ਹੈ ਜਿਹੜੀ ਉਹ ਪੰਜਾਬ ਤੋਂ ਵੱਖ ਕਰ ਦਿੱਤੀ।
ਹੂੰ ਹੂੰ।